ਬੀਕੇ ਦੱਤ ਗੇਟ ਆਈਟੀਆਈ ਕਾਲਜ ਦੇ ਸਾਹਮਣੇ ਸ਼੍ਰੀ ਬਾਂਕੇ ਬਿਹਾਰੀ ਸੇਵਕ ਪਰਿਵਾਰ ਵੱਲੋਂ ਜਨਮ ਅਸ਼ਟਮੀ ਦੇ ਪਵਿੱਤਰ ਦਿਹਾੜੇ ਤੇ ਲੰਗਰ ਲਗਾਇਆ ਗਿਆ। ਇਸ ਮੌਕੇ ਰਾਜੇਸ਼ ਮਿੱਤਲ, ਸੁਨੀਲ ਪੁਰੀ, ਰਮਨ ਆਨੰਦ, ਰਾਹੁਲ ਪੁਰੀ, ਪ੍ਰਦੀਪ ਵਰਮਾ ਨੇ ਲੰਗਰ ਸੇਵਾ ਨਿਭਾਈ।
ਰਾਧੇ ਰਾਧੇ ਬੋਲ, ਰਾਧੇ ਰਾਧੇ ਬੋਲ, ਬਰਸਾਨੇ में डोल कि मुख से ਰਾਧੇ ਰਾਧੇ ਬੋਲ।
ਸ਼੍ਰੀ ਬਾਂਕੇ ਬਿਹਾਰੀ ਸੇਵਾ ਪਰਿਵਾਰ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ ਜਨਮ ਅਸ਼ਟਮੀ ਦੇ ਉਤ- ਉਤਸਵ ਦੇ ਉੱਤੇ, ਤੇ ਸਭ ਦੇ ਬਾਂਕੇ ਬਿਹਾਰੀ ਜੀ ਸਾਰਿਆਂ ਉੱਤੇ ਕਿਰਪਾ ਬਣਾਈ ਰੱਖਣ, ਸਾਰੇ ਪਰਿਵਾਰ ਤੇ ਕਿਰਪਾ ਬਣਾਈ ਰੱਖਣ, ਸਾਰੇ ਪੰਜਾਬ ਤੇ ਕਿਰਪਾ ਬਣਾਈ ਰੱਖਣ, ਸਾਰੇ ਹਿੰਦੀਆ ਤੇ ਕਿਰਪਾ ਬਣਾਈ ਰੱਖਣ। ਕ੍ਰਿਸ਼ਨ ਜੀ ਦਾ ਅਵਤਾਰ ਜਦੋਂ ਹੋਇਆ ਸੀ, ਉਸ ਤੋਂ ਬਾਅਦ ਸਭ ਕੁਝ ਠੀਕ ਠਾਕ ਹੋ ਗਿਆ ਸੀ ਕੁਝ ਦਿਨਾਂ ਬਾਅਦ, ਉਹਨਾਂ ਦੇ ਜਨਮ ਤੋਂ ਕੁਝ ਦਿਨਾਂ ਬਾਅਦ। ਉਸੇ ਤਰ੍ਹਾਂ ਕੋਈ ਇਸ ਤਰ੍ਹਾਂ ਦੀ ਚੀਜ਼ ਹੋਰ ਹੋਵੇ ਕਿ ਹੁਣ ਦੁਨੀਆ ਜੋ ਜੰਗਾਂ ਹੋਣ ਡੀਆਂ ਜੋ ਹੋਣੀਆਂ, ਉਹਦਾ ਬਚਾਅ ਹੋ ਜਾਵੇ।